ਪਠਾਨਕੋਟ ਆ ਰਹੀ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰ ਗਿਆ ਹੈ। ਜੀ ਹਾਂ, ਇੱਕ ਨਿੱਜੀ ਬੱਸ ਸੀ ਸਵਾਰੀਆਂ ਦੇ ਨਾਲ ਭਰੀ ਹੋਈ, ਜਿਹੜੀ ਕਿ ਹਾਦਸਾਗ੍ਰਸਤ ਹੋ ਚੁੱਕੀ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਸੀ, ਸਿੱਧੀ ਬਿਆਸ ਦਰਿਆ ਦੇ ਵਿੱਚ ਜਾ ਡਿੱਗੀ ਹੈ, ਕਿਉਂਕਿ ਮੀਂਹ ਲਗਾਤਾਰ ਕਹਿਰ ਮਚਾ ਰਿਹਾ ਹੈ ਮਨਾਲੀ ਦੇ ਵਿੱਚ ਔਰ ਹਿਮਾਚਲ ਦੇ ਵਿੱਚ। ਤਾਂ ਇਸੇ ਕਰਕੇ ਜਿਹੜੇ ਕੰਢੇ ਨੇ ਉਹ ਵੀ ਗਿੱਲੇ ਹੋਏ ਨੇ, ਲੈਂਡ ਸਲਾਈਡਿੰਗ ਦਾ ਡਰ ਹੈ, ਕਿਉਂਕਿ ਤੁਸੀਂ ਜਾਣਦੇ ਹੀ ਹੋ ਕਿ ਹਿਮਾਚਲ ਦੇ ਵਿੱਚ ਜਾਂ ਕੁੱਲੂ ਮਨਾਲੀ ਦੇ ਵਿੱਚ ਜਿੱਥੇ ਵੀ ਮੀਂਹ ਪੈਂਦਾ ਹੈ ਤਾਂ ਹਿੱਲੀ ਏਰੀਆ ਹੈ, ਉਸ ਕਰਕੇ ਲੈਂਡ ਸਲਾਈਡਿੰਗ ਜਿਹੜੀ ਹੈ ਉਹ ਬੜੀ ਜਲਦੀ ਹੋ ਜਾਂਦੀ ਹੈ, ਜਿਸ ਦੇ ਨਾਲ ਖਤਰਾ ਇਹ ਲਗਾਤਾਰ ਬਰਕਰਾਰ ਰਹਿੰਦਾ ਹੈ। ਤਾਂ ਇਹ ਭਿਆਨਕ ਹਾਦਸਾ ਵਾਪਰ ਗਿਆ ਹੈ। ਬੱਸ ਜਿਹੜੀ ਹੈ ਉਹ ਸਿੱਧੀ ਬਿਆਸ ਦਰਿਆ ਦੇ ਵਿੱਚ ਜਾ ਡਿੱਗੀ ਹੈ। ਦੱਸਿਆ ਜਾਂਦਾ ਹੈ ਕਿ ਕਿਨਾਰੇ ਲੈਂਡ ਸਲਾਈਡਿੰਗ ਹੋਣ ਦੇ ਕਾਰਨ ਬੱਸ ਜਿਹੜੀ ਹੈ ਉਹ ਅਨਬੈਲੈਂਸ ਹੁੰਦੀ ਹੈ ਤੇ ਸਿੱਧੀ ਬਿਆਸ ਦਰਿਆ ਦੇ ਵਿੱਚ ਜਾ ਡਿੱਗਦੀ ਹੈ। ਮਨਾਲੀ ਤੋਂ ਪਠਾਨਕੋਟ ਜਾ ਰਹੀ ਸੀਗੀ ਇਹ ਬੱਸ, ਨਿੱਜੀ ਕੰਪਨੀ ਦੀ ਬੱਸ ਦੱਸੀ ਜਾਂਦੀ ਹੈ, ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਸਵਾਰੀਆਂ ਵੀ ਸੀਗੀਆਂ ਔਰ ਜਿਹੜੀ ਹੁਣ ਤੱਕ ਦੀ ਮੁੱਢਲੀ ਜਾਣਕਾਰੀ ਸਾਨੂੰ ਮਿਲ ਪਾਈ ਹੈ ਕਿ 12 ਦੇ ਕਰੀਬ ਲੋਕ ਦੱਸਿਆ ਜਾ ਰਿਹਾ ਹੈ ਕਿ ਗੰਭੀਰ ਰੂਪ ਦੇ ਨਾਲ ਜਿਹੜੇ ਹੈ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਬੜੀ ਮੁਸ਼ਕਲ ਦੇ ਨਾਲ ਰਾਹਗੀਰਾਂ ਦੀ ਮਦਦ ਦੇ ਨਾਲ, ਤੁਸੀਂ ਦੇਖੋ ਕਿ ਜਿਵੇਂ ਹੀ ਖੱਡ ਦੇ ਵਿੱਚ ਇਹ ਡਿੱਗਦੀ ਹੈ ਬਿਆਸ ਦਰਿਆ ਦੇ ਵਿੱਚ, ਹਾਲਾਂਕਿ ਮੌਕੇ ਤੇ ਆਸ-ਪਾਸ ਜਿਹੜੇ ਲੋਕ ਉਹ ਆਵਾਜਾਈ ਮੌਜੂਦ ਹੁੰਦੀ ਹੈ, ਲੋਕ ਉਸੇ ਸਮੇਂ ਭੱਜ ਕੇ ਆਉਂਦੇ ਨੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਬੱਸ ਜਿਹੜੀ ਹੈ ਉਹ ਖੱਡ ਦੇ ਵਿੱਚ ਜਾ ਡਿੱਗੀ ਹੈ, ਬਿਆਸ ਦਰਿਆ ਦੇ ਵਿੱਚ ਜਾ ਡਿੱਗੀ ਹੈ, ਕਿਉਂਕਿ ਕਿਨਾਰੇ ਜਿਹੜੇ ਹੈ ਉਹ ਮਿੱਟੀ ਵਾਲੇ ਜਿਹੜੇ ਹੈ ਉਹ ਢਿਲਕਣੇ ਹੋ ਚੁੱਕੇ ਨੇ ਤੇ ਜਿਸ ਦੇ ਕਾਰਨ ਇਹ ਹਾਦਸੇ ਵਾਪਰ ਰਹੇ ਨੇ, ਕਿਉਂਕਿ ਬੱਦਲ ਫਟਿਆ ਹੈ। ਮਨਾਲੀ ਦੇ ਵਿੱਚ ਬੱਦਲ ਫਟਿਆ ਹੈ, ਲਗਾਤਾਰ ਤੇਜ਼ ਬਾਰਿਸ਼ ਹੋ ਰਹੀ ਹੈ, ਜਿਸ ਦੇ ਨਾਲ ਇਹ ਹਾਲਾਤ ਉੱਥੇ ਦੇ ਬਣੇ ਹੋਏ ਨੇ ਤੇ ਦੇਖਣ ਨੂੰ ਮਿਲ ਰਹੇ ਨੇ। ਤਾਂ ਪਠਾਨਕੋਟ ਆਉਂਦੀ ਹੋਈ ਸਵਾਰੀਆਂ ਦੇ ਨਾਲ ਭਰੀ ਬੱਸ ਦੇ ਨਾਲ ਇਹ ਹਾਦਸਾ ਵਾਪਰਿਆ। ਬੜਾ ਹੀ ਖੌਫਨਾਕ ਤੇ ਦਰਦਨਾਕ ਇਹ ਹਾਦਸਾ ਸੀ। 12 ਦੇ ਕਰੀਬ ਲੋਕ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਜ਼ਖਮੀ ਹੋਏ ਨੇ। ਬੱਸ ਦੀਆਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ, ਮੂਹਰਲਾ ਸ਼ੀਸ਼ਾ ਟੁੱਟ ਚੁੱਕਾ ਹੈ, ਸਾਰੀ ਬਾਡੀ ਜਿਹੜੀ ਹੈ ਉਹ ਟੁੱਟੀ ਹੋਈ ਹੈ ਔਰ ਮੂਧੀ ਹੋ ਕੇ ਬੱਸ ਜਦੋਂ ਡਿੱਗਦੀ ਹੈ ਤੇ ਬੜੀ ਮੁਸ਼ਕਲ ਦੇ ਨਾਲ ਇਸ ਬੱਸ ਨੂੰ ਸਿੱਧਾ ਕੀਤਾ ਜਾ ਰਿਹਾ ਹੈ। ਇਹ ਡਰਾਵਣੀਆਂ ਤਸਵੀਰਾਂ ਨੇ ਹਿਮਾਚਲ ਦੀਆਂ, ਮਨਾਲੀ ਦੀਆਂ। ਇਹਨਾਂ ਤਸਵੀਰਾਂ ਨੂੰ ਅੱਗੇ ਆਪਣੇ ਲੋਕਾਂ ਤੱਕ, ਰਿਸ਼ਤੇਦਾਰਾਂ ਤੱਕ, ਦੋਸਤਾਂ, ਸੱਜਣਾ, ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹੁਣ ਕਈ ਘੁੰਮਣ ਦਾ ਪਲਾਨ ਬਣਾ ਰਹੇ ਨੇ ਜਾਂ ਜਿਨ੍ਹਾਂ ਨੂੰ ਕੰਮ ਵੀ ਨੇ ਉੱਥੇ, ਤਾਂ ਉਹ ਵੀ ਥੋੜਾ ਡਿਲੇ ਕਰ ਲੈਣ, ਕਿਉਂਕਿ ਆਹ ਤਸਵੀਰ ਬੜੀ ਖੌਫਨਾਕ ਤਸਵੀਰ ਉੱਥੇ ਬਣੀ ਹੋਈ ਹੈ। ਖੁਦਾ ਨਾ ਖਾਸਤਾ ਮਾਹੌਲ ਹੋਰ ਵੀ ਖਰਾਬ ਹੁੰਦਾ ਹੈ, ਹੋਰ ਵੀ ਸਥਿਤੀ ਜਿਹੜੀ ਹੈ ਉੱਥੇ ਭਿਆਨਕ ਬਣ ਜਾਂਦੀ ਹੈ, ਤਾਂ ਜਾਨ ਦੇ ਵਾਸਤੇ ਖਤਰਾ ਹੋ ਸਕਦਾ ਹੈ, ਤਾਂ ਅਜੇ ਉੱਥੇ ਨਾ ਜਾਇਆ ਜਾਵੇ, ਕਿਉਂਕਿ ਬੱਦਲ ਫਟੇ ਨੇ ਔਰ ਬੱਦਲ ਫਟਣ ਦੇ ਨਾਲ ਕਈ ਰਾਹ ਜਿਹੜੇ ਨੇ ਉੱਥੇ ਬਲੌਕ ਹੋ ਚੁੱਕੇ ਨੇ, ਕਈ ਮੇਨ ਹਾਈਵੇ ਬਲੌਕ ਹੋ ਚੁੱਕੇ ਨੇ। ਲੇਹ ਲਦਾਖ ਵਾਲਾ, ਮਨਾਲੀ ਤੋਂ ਲੇਹ ਲਦਾਖ ਵਾਲਾ ਰੋਡ ਵੀ ਬੰਦ ਹੋ ਚੁੱਕਿਆ ਹੈ। ਤੇ ਹੁਣ ਇਹ ਇੱਕ ਤਸਵੀਰ ਹੈ, ਮਨਾਲੀ ਤੋਂ ਪਠਾਨਕੋਟ ਆਉਂਦੀ ਹੋਈ ਬੱਸ ਜਿਹੜੀ ਹੈ ਉਹ ਖੱਡ ਦੇ ਵਿੱਚ, ਬਿਆਸ ਦਰਿਆ ਦੇ ਵਿੱਚ ਜਾ ਡਿੱਗੀ ਹੈ। ਤਾਂ ਡਿੱਗਣ ਦੇ ਕਰਕੇ 12 ਦੇ ਕਰੀਬ ਲੋਕ, ਦੱਸਿਆ ਜਾ ਰਿਹਾ, ਜਿਹੜੀ ਮੁੱਢਲੀ ਜਾਣਕਾਰੀ ਮਿਲ ਪਾਈ ਹੈ ਕਿ 12 ਦੇ ਕਰੀਬ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਬੱਸ ਦੇ ਵਿੱਚੋਂ ਬੜੀ ਮੁਸ਼ਕਲ ਦੇ ਨਾਲ ਰਾਹਗੀਰਾਂ ਨੇ, ਲੋਕਾਂ ਨੇ, ਤੁਸੀਂ ਦੇਖ ਹੀ ਸਕਦੇ ਹੋ ਕਿਵੇਂ ਚੀਕ ਚਿਹਾੜਾ ਮਚਿਆ ਹੋਇਆ ਹੈ ਬੱਸ ਡਿੱਗਣ ਦੇ ਨਾਲ, ਉੱਤੇ ਕਿਵੇਂ ਲੋਕ ਜਿਹੜੇ ਹੈ ਉਹ ਖੜੇ ਹੋਏ ਹੈ ਕਿ ਜਲਦੀ ਤੋਂ ਜਲਦੀ ਜਿਹੜੇ ਬੱਸ ਦੇ ਵਿੱਚ ਸਵਾਰ ਲੋਕ ਨੇ ਉਹਨਾਂ ਨੂੰ ਬਾਹਰ ਕੱਢ ਲਿਆ ਜਾਵੇ। ਤਾਂ ਬਾਹਰ ਕੱਢਿਆ ਗਏ, ਕਈ ਲੋਕ ਸਹੀ ਸਲਾਮਤ ਹੈ, ਜਿਹੜੀ ਮੁੱਢਲੀ ਜਾਣਕਾਰੀ ਮਿਲ ਪਾਈ ਹੈ, ਔਰ ਕਈ ਦੱਸਿਆ ਜਾਂਦਾ ਹੈ ਕਿ 12 ਦੇ ਕਰੀਬ ਲੋਕ ਜਿਹੜੇ ਹੈ ਉਹ ਜ਼ਖਮੀ ਹੋਏ ਨੇ। ਤਾਂ ਬੱਸ ਜਿਹੜੀ ਹੈ ਉਹ ਵੀ ਟੋਟਲੀ ਡੈਮੇਜ ਹੋ ਚੁੱਕੀ ਹੈ।